ਉਹ ਲਵਾ ਦਾਂਗੇ, ਉਹ ਲਵਾ ਦਾਂਗੇ। ਰੂਟੀਨ ਪੰਜ ਨਾ ਲੋਕਾਂ ਦੀ। ਇੱਥੇ ਆਓ, ਆ ਲਓ ਜੀ ਲੱਡੂ। ਇੱਕ ਫੜਿਓ ਸਰੋਪਾ ਤੇ ਜੀ ਦੋ ਸਰੋਪੇ ਆਓ, ਇੱਕ ਲੈ ਲਓ ਜਿਆਦੇ।
ਕੀ ਨਾਮ ਤੁਹਾਡਾ?
ਸੁਖਬੀਰ ਸਿੰਘ ਜੀ।
ਅੱਜ ਜਿਹੜੀ ਬੱਸ ਚੱਲੀ ਇਹਦਾ ਕੀ ਟਾਈਮਿੰਗ ਰਹੂਗਾ?
ਇਹਦਾ ਜੀ ਸੱਤ ਪੰਜਾਹ ਤੇ ਚਲਾਇਆ ਕਰਾਂਗੇ ਵਿਛੋਏ ਪਿੰਡ ਤੋਂ।
ਤੇ ਕਿਹੜੇ ਕਿਹੜੇ ਪਿੰਡਾਂ ਥਾਣੀ ਹੋ ਗਿਆ ਹੈਗਾ?
ਹਾਂਜੀ। ਇਹ ਵਿਛੋਇਆ, ਫਿਰਵਰਿਆ, ਜੌਲ, ਝੰਡੇਰ, ਮਾਛੀ ਨੰਗਲ, ਕੰਦੋਵਾਲੀ ਤੇ ਚੇਤਨਪੁਰਾ।
ਤੇ ਸ਼ਾਮ ਦਾ ਟਾਈਮ ਕਿੰਨਾ ਹੋਏਗਾ ਇਹਦਾ?
ਸ਼ਾਮ ਦਾ ਟਾਈਮ ਉਦੋਂ ਦੀ ਤਿੰਨ ਵਜੇ ਦਾ ਟਾਈਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਕੁਲਦੀਪ ਜੀ ਦਾ, ਡਾਕਟਰ ਮਹਾਂਵੀਰ ਜੀ ਦਾ, ਸੁਖਦੇਵ ਜੀ ਦਾ, ਸਾਡੇ ਸਤਿਕਾਰਯੋਗ ਸਰਪੰਚ ਚੇਤਨਪੁਰੀ ਜੀ ਦਾ, ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਇਸ ਸਾਡੇ ਬੱਸ ਦੇ ਟਾਈਮ ਟੇਬਲ ਵਿੱਚ ਸ਼ਾਮਲ ਹੋਏ ਜੇ। ਇਹ ਬੜੇ ਚਿਰ ਤੋਂ ਸਾਡੇ ਇਹਨਾਂ ਪਿੰਡਾਂ ਦੀ ਜ਼ਰੂਰਤ ਬਣ ਚੁੱਕੀ ਸੀ, ਕਿਉਂਕਿ ਅੱਗੇ ਆਉਂਦੀ ਉਹਨਾਂ ਨੂੰ ਬੱਸ ਕਾਫੀ ਸਮੇਂ ਤੋਂ ਬੰਦ ਹੋ ਚੁੱਕੀ ਸੀਗੀ ਤੇ ਇਹ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਸਦਕਾ ਉਹਨਾਂ ਨੇ ਬੜੀ ਮਿਹਨਤ ਕਰਕੇ ਜਿਹੜੇ ਵੀ ਆਪਣੇ ਪਿੰਡ ਆ, ਉਹਨਾਂ ਪਿੰਡਾਂ 'ਚ ਅੱਜ ਤਕਰੀਬਨ ਸਾਰੀਆਂ ਬੱਸਾਂ ਚੱਲ ਪਈਆਂ, ਜੋ ਵੀ ਰੁਕੀਆਂ ਸੀ। ਕੁਝ ਇਹਨਾਂ ਦੀ ਮਹਿਕਮੇ ਦੀ ਟੈਕਨੀਕਲ ਪ੍ਰੋਬਲਮ ਸੀਗੀ, ਕੁਝ ਇਹਨਾਂ ਦੇ ਪਰਮਿਟ ਨਹੀਂ ਹੋਣ ਵਾਲੇ ਸੀਗੇ, ਕੋਈ ਮਤਲਬ ਹੋਰ ਕੁਝ ਪ੍ਰੋਬਲਮ ਜਿਹੜੀਆਂ ਸੋਲਵ ਹੋਣ ਤੋਂ ਬਾਅਦ ਤੇ ਅੱਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਦੇਖ ਰੇਖ, ਉਹਨਾਂ ਦੀ ਅਗਵਾਈ ਹੇਠ ਅੱਜ ਵਿਛੋਏ ਤੋਂ ਚੱਲ ਬ- ਬੱਸ ਚੱਲ ਕੇ ਸਾਡਾ ਛੋਟਾ ਵੀਰ ਸੁਖਬੀਰ ਜੀ, ਡਰਾਈਵਰ ਸਾਹਿਬ ਅਮਨਦੀਪ ਜੀ, ਤੇ ਮੈਂ ਧੰਨਵਾਦ ਕਰਦਾ ਜਗਰੂਪ ਜੀ ਇੰਸਪੈਕਟਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਹ ਸਾਡੇ ਇਹ ਰੂਟ ਸ਼ੁਰੂ ਕੀਤਾ ਵਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਪ੍ਰੈਸ ਦਾ ਸਾਰੀ ਦਾ ਧੰਨਵਾਦ, ਸੁਖਬੀਰ ਜੀ ਦਾ ਧੰਨਵਾਦ, ਅਮਨਦੀਪ ਜੀ ਦਾ ਧੰਨਵਾਦ, ਇੰਸਪੈਕਟਰ ਸਾਹਿਬ ਦਾ, ਜੀਐਮ ਗਿੱਲ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੜੀ ਪੁਰਾਣੀ ਮੰਗ ਅੱਜ ਪੂਰੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ ਚੇਤਨਪੁਰਾ। ਇਹਦੀ ਬੱਸ ਦੀ ਬੜੀ ਚਿਰ ਦੀ ਮੰਗ ਸੀ ਲੋਕਾਂ ਦੀ, ਮਤਲਬ ਇੱਥੋਂ ਜਿਹੜੇ ਮੇਨ ਰੋਡ ਤੋਂ ਕੋਈ ਚਾਰ ਚਾਰ ਪੰਜ ਪੰਜ ਕਿਲੋਮੀਟਰ ਅੰਦਰ ਬਾਹਰ ਪਿੰਡ ਨੇ, ਉਹਨਾਂ ਦੇ ਕੋਈ ਆਉਣ ਦਾ ਸਾਧਨ ਨਹੀਂ ਸੀਗਾ। ਅਸੀਂ ਬੜੇ ਬੜੇ ਧੰਨਵਾਦੀ ਹਾਂ ਜੀ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ, ਚੇਅਰਮੈਨ ਸਰਦਾਰ ਬਲਦੇਵ ਸਿੰਘ ਬੱਬੂ ਚੇਤਨਪੁਰਾ, ਮਾਰਕੀਟ ਕਮੇਟੀ ਅਜਨਾਲਾ, ਇਹਨਾਂ ਦੇ ਬੜੇ ਧੰਨਵਾਦੀ ਹਾਂ ਜੀ। ਡਰਾਈਵਰ ਸਾਹਿਬ, ਕੰਡਕਟਰ ਸਾਹਿਬ, ਹੋਰ ਆਏ ਸਾਰੇ ਪਤਵੰਤੇ ਸੱਜਣਾਂ ਦਾ, ਜਿਹੜੀ ਸਾਡੇ ਬੱਸ ਇੱਥੋਂ ਘੱਟੋ ਘੱਟ ਅੱਠਾਂ ਦਸਾਂ ਪਿੰਡਾਂ ਨੂੰ ਕਵਰ ਕਰੇਗੀ।
ਤੇ ਇਹ ਸਾਰੇ ਧੰਨਵਾਦੀ ਹਾਂ। ਚਲੋ ਜਿਹੜੀ ਇਹ ਹੁਣ ਅੰਮ੍ਰਿਤਸਰ ਦਾ ਸਫ਼ਰ ਲੋਕਾਂ ਦਾ ਸੌਖਾ ਹੋ ਜਾਏਗਾ, ਜਿਹੜੇ ਸਵੇਰੇ ਸਵੇਰੇ ਮਜ਼ਦੂਰ ਇਹ ਆਪਣੇ ਜਿਹੜੇ ਜਾਂਦੇ ਆ ਸਰਕਾਰੀ ਨੌਕਰੀਆਂ ਤੇ, ਉਹਨਾਂ ਨੂੰ ਆਸਾਨੀ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।